ਅੱਜ ਐਤਵਾਰ ਚੁਪਹਿਰੇ ਤੇ ਲੱਖਾਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਤੇ ਬਾਬਾ ਦੀਪ ਸਿੰਘ ਦੀ ਐਸੀ ਕਿਰਪਾ ਕਿ ਕੋਈ ਵੀ ਖਾਲੀ ਹੱਥ ਨਹੀਂ ਜਾਂਦਾ ਇੱਥੋਂ। ਇਹ ਧਰਤੀ ਉਹ ਐਡੀ ਕਰਮਾਂ ਵਾਲੀ ਹੈ ਕਿ ਜਿਹੜਾ ਸੱਚੇ ਦਿਲ ਨਾਲ ਆ ਕੇ ਮੰਗਦਾ ਨਾ, ਉਹਨੂੰ ਉਹੀ ਮਿਲ ਜਾਂਦਾ। ਤੁਸੀਂ ਸੱਚੇ ਦਿਲ ਨਾਲ ਆਓ, ਤੁਸੀਂ ਇੱਕ ਵਾਰ ਸੱਚੇ ਮਨ ਨਾਲ ਆ ਕੇ ਅਰਦਾਸ ਕਰੋ ਕਿ ਬਾਬਾ ਦੀਪ ਸਿੰਘ ਜੀ, ਮੇਰੇ ਇਹ ਕੰਮ ਰੁਕੇ ਪਏ ਐ, ਮੇਰੀ ਬਾਂਹ ਫੜ ਲਓ, ਬਾਬਾ ਦੀਪ ਸਿੰਘ ਜੀ, ਮੈਨੂੰ ਬਚਾ ਲਓ। ਤੁਸੀਂ ਦੇਖਣਾ ਫਿਰ ਬਾਬਾ ਦੀਪ ਸਿੰਘ ਦੀ ਐਸੀ ਕਿਰਪਾ ਵਰਤੇਗੀ ਕਿ ਜਿਹੜੇ ਕੰਮ ਤੁਹਾਡੇ ਸਦੀਆਂ ਤੋਂ ਰੁਕੇ ਹੋਏ ਐ, ਉਹ ਵੀ ਚੱਲ ਜਾਣਗੇ। ਜਿੰਨਾ ਰੋਣਾ ਸੀ ਰੋ ਲਿਆ, ਜਿੰਨਾ ਔਖਾ ਸਮਾਂ ਨਿਕਲਣਾ ਸੀ ਨਿਕਲ ਗਿਆ। ਹੁਣ ਜਿਹੜਾ ਚੰਗਾ ਸਮਾਂ ਆਏਗਾ ਨਾ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ, ਉਹ ਤੁਹਾਨੂੰ ਤੁਹਾਡੇ ਸਾਰੇ ਜ਼ਖਮ ਭੁਲਾ ਦੇਗਾ। ਤੁਹਾਨੂੰ ਕੁਛ ਹੀ ਯਾਦ ਨਹੀਂ ਰਹਿਣਾ। ਬਸ ਭਰੋਸਾ ਰੱਖੋ ਬਾਬਾ ਦੀਪ ਸਿੰਘ ਦੇ ਦਰਬਾਰ ਤੇ, ਹੋਰ ਕਿਸੇ ਤੇ ਭਰੋਸਾ ਕਰਨ ਦੀ ਤੁਹਾਨੂੰ ਲੋੜ ਨਹੀਂ ਹੈਗੀ। ਤੁਹਾਨੂੰ ਸਭ ਕੁਝ ਇੱਥੋਂ ਹੀ ਮਿਲਣਾ ਜੇ। ਸੱਚੇ ਮਨ ਨਾਲ ਆਓ, ਸੇਵਾ ਕਰੋ, ਪਿਆਰ ਦੇਖੋ ਸੰਗਤਾਂ ਦਾ। ਭਾਵੇਂ ਮੀਂਹ ਆ ਰਿਹਾ, ਭਾਵੇਂ 45-46 ਡਿਗਰੀ ਟੈਂਪਰੇਚਰ ਰਹਿ ਰਿਹਾ, ਐਸੀ ਗਰਮੀ ਪੈ ਰਹੀ ਕਿ ਦੁਨੀਆ ਦਾ ਕਹਿੰਦੀ ਸਾਹ ਲੈਣਾ ਔਖਾ ਹੈ। ਪਰ ਇਸ ਦਰਬਾਰ ਤੇ ਆ ਕੇ ਦੇਖੋ, 5-6 ਲੱਖ ਸੰਗਤਾਂ ਸੜਕਾਂ ਤੇ ਬੈਠ ਕੇ, ਪਾਰਕਿੰਗ ਬੇਸਮੈਂਟਾਂ 'ਚ ਬੈਠ ਕੇ ਵੀ ਚੁਪਹਿਰਾ ਕਰ ਰਹੀਆਂ। ਤੇ ਉਹਨਾਂ ਕੋਲ ਜਦੋਂ ਪੁੱਛੀਦਾ ਤਾਂ ਉਹ ਤਾਂ ਕਹਿੰਦੇ ਕਿ ਆਪਾਂ ਬਾਬਾ ਦੀਪ ਸਿੰਘ ਦੀ ਗੋਦ ਦੇ ਵਿੱਚ ਬੈਠੇ ਆ, ਸਾਨੂੰ ਤਾਂ ਆਰਾਮ ਹੀ ਇੱਥੇ ਆ ਕੇ ਮਿਲਿਆ। ਇਹ ਜਿਹੜਾ ਸਕੂਨ ਹੈ ਨਾ, ਉਹੀ ਮਹਿਸੂਸ ਕਰ ਸਕਦਾ ਜਿਹੜਾ ਉੱਥੇ ਹਾਜ਼ਰੀ ਭਰ ਰਿਹਾ। ਘਰ ਬੈਠ ਕੇ ਏਸੀ 'ਚ ਗੱਲਾਂ ਕਰਨੀਆਂ ਬਹੁਤ ਸੌਖੀਆਂ।